ਸਾਹਿਬ।
ਦੇਖੋ, ਇੱਕ ਦਾਣਾ ਬਹੁਤ ਖੂਬਸੂਰਤ ਹੈ।
ਨਹੀਂ, ਬਹੁਤ ਸੋਹਣੀ ਹੈ ਜੀ, ਬਹੁਤ ਬੜੀ ਵਧੀਆ ਐਤਕੀ ਫਸਲ ਸੋਹਣੀ ਆ ਸਾਡੇ ਜੀ।
ਹੈਂ? ਤੇ ਕਿਹੜੇ ਨੇ ਅਮਰਿੰਦਰ ਸਿੰਘ ਕਿੱਥੇ ਨੇ?
ਕਿਸਾਨ ਕੌਣ ਨੇ ਜੀ? ਆਓ।
ਹੈਂ?
ਆਓ ਜੀ।
ਆਓ,
ਆ ਲੈ ਕੇ ਆਇਓ ਇਧਰ ਗੁਰੀ, ਇੱਧਰ ਜਾ।
ਕਿਵੇਂ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ, ਠੀਕ ਹੋ?
ਆ ਸਰ, ਆ ਜੀ
ਸਰ।
ਹਾਂਜੀ।
ਇਹ ਜੀ ਸਰ farmer.
ਇਹਨਾਂ ਦੀ
ਅੱਛਾ, ਤੁਹਾਡਾ ਠੀਕ ਹੈ। ਕਿਹੜਾ ਪਿੰਡ ਹੈ ਜੀ?
ਲਿੱਦੜ।
ਲਿੱਦੜ, ਠੀਕ ਹੈ। ਕਦੋਂ ਆਏ? ਸਵੇਰੇ ਆਏ ਹੋ? ਠੀਕ ਹੈ, ਠੀਕ। ਦਾਣਾ ਬਹੁਤ ਖੂਬਸੂਰਤ ਹੈ।
ਬਹੁਤ ਵਧੀਆ ਸਾਡੇ, ਚਲੋ ਮਾਲਕ ਦੀ ਕਿਰਪਾ ਰਹੀ ਹੈ ਮੰਤਰੀ ਸਾਹਿਬ।
ਤੇ ਏਜੰਸੀ ਕਿਹੜੀ ਹੈ?
ਸਰ, ਏਜੰਸੀ ਪਨਗ੍ਰੇਨ ਤੇ ਪੰਜ ਸਭ ਹੈ ਜੀ। ਪਨਗ੍ਰੇਨ ਇਹ ਸਰ ਪਨਗ੍ਰੇਨ ਸਿੱਖੋ।
ਨਹੀਂ, ਆਹ ਕਿਹੜੀ, ਆਹ ਕਿਹੜੀ? ਪਨਗ੍ਰੇਨ।
ਹਾਂਜੀ ਸਰ।
ਤੇ ਫਿਰ ਇਹਦਾ ਕਰ ਲਓ।
ਓਕੇ ਸਰ, ਹੋ ਗਿਆ ਡਨ।
ਹੈ, ਤੇ ਇਹਦੇ ਪੈਸੇ ਕਦੋਂ ਪੈਣਗੇ?
ਇਹ ਤੇ ਸਰ ਇਹਨਾਂ ਦੇ ਅੱਜ ਆਈ ਫਾਰਮ ਚਾੜ ਦੇਣਾ, ਕੱਲ ਇਹਨਾਂ ਦੇ ਸ਼ਾਮੀ ਖਾਤੇ 'ਚ ਪਹੁੰਚ ਜਾਣਗੇ ਸਰ।
ਹਾਂ, 24 ਘੰਟੇ ਦੇ ਵਿੱਚ ਵਿੱਚ।
ਬਿਲਕੁਲ ਸਰ, ਕੱਲ ਪਹੁੰਚ।
24 ਘੰਟਿਆਂ ਦੇ ਅੰਦਰ ਅੰਦਰ ਮੰਤਰੀ ਸਾਹਿਬ ਪੈਸੇ ਆ ਜਾਂਦੇ।
ਹਾਂ, ਠੀਕ ਹੈ ਜੀ। ਕੋਈ ਦਿੱਕਤ ਨਹੀਂ ਹੈ ਮੰਡੀ 'ਚ? ਕੋਈ ਦੱਸੋ ਭਾਜੀ।
ਨਹੀਂ, ਕੋਈ ਦਿੱਕਤ ਨਹੀਂ ਜੀ, ਸ਼ਾਸਨ ਬਹੁਤ ਵਧੀਆ, ਸਾਡੇ ਮਾਰਕੀਟ ਕਮੇਟੀ ਵਾਲੇ ਏਜੰਸੀਆਂ ਬਹੁਤ ਵਧੀਆ ਕੰਮ ਕਰਦੀਆਂ ਜੀ।
ਠੀਕ ਹੈ ਜੀ, ਚਲੋ ਠੀਕ ਹੈ। ਪਿਛਲੇ ਸੈਕਟਰੀ ਕੌਣ ਨੇ ਮਾਰਕੀਟ ਕਮੇਟੀ ਦੇ?
ਇੱਥੇ
ਆਓ ਸੈਕਟਰੀ ਸਾਹਿਬ।
ਤੇ ਪਿਛਲੇ ਸਾਲ ਕਿੰਨੀ ਸੀਗੀ ਅਰਾਈਵਲ?
ਨਹੀਂ, ਵਧੀਆ ਜੀ। ਸੈਕਟਰੀ ਸਾਹਿਬ ਆਹ ਦੋ ਤਿੰਨ ਗੇੜੇ ਮਾਰ ਦਿੰਦੇ।
ਸਰ, ਇੱਥੇ ਸਾਡੇ ਕੋਲ 10.5 ਲੱਖ ਕੁਇੰਟਲ ਆਈ ਸਰ ਮਤਲਬ।
ਪਿਛਲੇ ਸਾਲ 10.5।
ਹਾਂਜੀ ਹਾਂਜੀ ਹਾਂਜੀ।
ਅੱਛਾ, ਚਲੋ। ਐਰਕਾਂ ਠੀਕ ਰਹੂ?
ਸਰ, ਥੋੜ੍ਹਾ ਜਿਹਾ ਸਾਡੇ ਹੜ੍ਹ ਦਾ ਅਸਰ ਹੈਗਾ ਥੋੜ੍ਹਾ ਜਿਹਾ,
ਘਟੂਗਾ ਜੀ, ਝਾੜ ਘੱਟ ਹੈ ਜੀ ਐਤਕੀ।
ਅੱਛਾ,
ਜ਼ਿਆਦਾ ਨਹੀਂ, ਕਿਉਂਕਿ
ਹਾਂ,
ਤੇ ਕੀ ਕੀ
ਕੁਛ ਪਿੰਡ ਪ੍ਰਭਾਵਿਤ ਹੋਏ ਸੀਗੇ।
ਮੈਂ
ਅੱਛਾ,
ਹਾਂਜੀ
ਮੰਤਰੀ ਸਾਹਿਬ ਇਦਾਂ,
ਬਿਆਸ ਦੇ ਕੰਢੇ ਵਾਲੇ।
ਹਾਂਜੀ।
ਬਿਆਸ ਦੇ ਕੰਢੇ ਤੇ ਸਾਡੀ 4 ਤੋਂ 5 ਹਜ਼ਾਰ ਏਕੜ ਜ਼ਮੀਨ ਜਿਹੜੀ ਆ ਉਹ ਪ੍ਰਭਾਵਿਤ ਹੋਈ ਆ ਹੜ੍ਹ ਦੇ।
ਹੂੰ ਹੂੰ ਹੂੰ
ਬਾਕੀ ਜਿਹੜਾ ਉੱਪਰਲੀ ਟੁਕੜੀ ਸਾਡੀ ਬੜੀ ਵਧੀਆ ਵਾ।
ਹੂੰ
ਇੱਕ ਹਲਦੀ ਜਿਹੜਾ ਰੋਗ ਆਇਆ ਨਾ ਇਹਨਾਂ ਨੂੰ, ਉਹਨੇ ਕਾਫੀ ਜਿਹੜਾ ਨੁਕਸਾਨ ਕੀਤਾ, ਉਹਨਾਂ ਝਾੜ ਦੇ ਵਿੱਚ ਕਾਫੀ ਫਰਕ ਪਿਆ, ਉਹਦਾ ਕਰਕੇ ਥੋੜੀ ਜਿਹੀ ਘਟੂਗਾ।
ਹੂੰ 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 ਹੂੰ। ਕਿੰਨਾ ਕੁ ਫਰਕ ਲੱਗਦਾ ਝਾੜ 'ਚ?
ਉਹਦਾ ਕਰਕੇ ਸਰ ਜਿਹੜੀ ਫਸਲ ਮੁੜ ਕੇ ਆਉਣੀ ਨਾ,
3-4 ਕੁਇੰਟਲ
ਹਾਂ,
ਉਹਦੇ 'ਚ ਥੋੜਾ ਬਹੁਤਾ ਡੈਮੇਜ ਆਉਣਾ ਜੀ,
ਝਾੜ ਘੱਟ ਆ।
ਹੂੰ, ਕੋਈ ਗੱਲ ਨਹੀਂ।
ਉਹ 'ਚ ਥੋੜਾ ਥੋੜਾ ਆਊਗਾ ਡੈਮੇਜ, ਬਾਕੀ
ਥੋੜਾ ਬਹੁਤਾ ਆਏਗਾ।
ਇਹ ਕਿਹੜੀ ਦਸੀ ਹੈ ਆਪਣੇ, ਪਨਸਪ?
ਬਹੁਤ
ਨਹੀਂ ਸਰ, ਪਨਗ੍ਰੇਨ ਤੋਂ ਇਹਨਾਂ ਦਾ ਫਰਕ
ਪਨਗ੍ਰੇਨ।
ਪਨ ਗ੍ਰੇਨ
ਸਿੱਖ ਟ੍ਰੇਡਰਸ। ਹਾਂਜੀ, ਪਨਗ੍ਰੇਨ।
ਓਕੇ ਓਕੇ, ਠੀਕ ਹੈ। ਹੋਰ ਜਾਣਾ?
ਆਹ ਦੂਸਰੀ ਆ ਨਾਲ ਹੀ ਦੀ।
ਅੱਛਾ ਅੱਛਾ,
ਸਤਿ ਸ਼੍ਰੀ ਅਕਾਲ ਸਰ।
ਆਓ ਆਓ ਆਓ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਆਜੋ ਮੰਤਰੀ ਸਾਹਿਬ।
ਆਓ, ਆ ਗਿਆ, ਆ ਗਿਆ। ਕੋਈ ਆ ਜਿਹੜੀ ਇਹ ਤਸਾਨਾ ਲੱਗ ਗਿਆ।
ਹਾਂਜੀ ਹਾਂਜੀ, ਲੱਗ ਗਿਆ ਲੱਗ ਗਿਆ ਲੱਗ
ਸਰ ਸਰਬਜੀਤ ਰਜਦਾਨ ਹੈ, ਰਜਦਾਨ ਪਿੰਡ ਮੈਂ ਗਿਆ।
ਜੀ ਸਿੰਘ ਰਜਦਾਨ। ਹਾਂਜੀ ਹਾਂਜੀ। ਆ ਕਿੰਨਾ ਦੀ ਢੇਰੀ ਆ ਜੀ? ਅੱਛਾ, ਫੜਾ ਸਾਹਿਬ ਕਿਵੇਂ ਹੋ? ਠੀਕ ਠਾਕ,
ਠੀਕ ਹੈ।
ਠੀਕ ਹੋ?
ਕਿਹਨਾਂ ਦੀ ਹੈ? ਤੁਹਾਡੀ? ਅੱਛਾ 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 ਅੱਛਾ।
ਨਹੀਂ, ਉਹ ਕਾਲੇ ਪਟਕੇ ਵਾਲਿਆਂ ਦੀ।
ਕਿਵੇਂ, ਠੀਕ ਹੋ ਜੀ? ਮੈਂ ਤਾਂ ਤੁਹਾਡੇ ਪਿੰਡ ਗਿਆ ਯਾਰ। ਹੈਂ, ਕਦੋਂ ਆਏ? ਸਵੇਰੇ ਲੈ ਕੇ ਅੱਜ ਵਿਹਲੇ ਕਰ ਦੇਣਾ ਤੁਹਾਨੂੰ। ਹਾਂ, ਇਹ ਵੀ 500 ਵੀ ਹੈ?
ਸਰ, ਇਹ ਪੰਜ ਤਿੰਨੇ ਏਜੰਸੀਆਂ ਹੈਗੀਆਂ ਸਰ ਸਾਡੇ ਕੋਲ, ਪੰਜ ਸਭ, ਪਨਗ੍ਰੇਨ ਤੇ ਮਾਤਾ।
ਅੱਛਾ, ਇਹ ਕਿਹੜੀ ਹੈ?
ਇਹ ਕਿਹੜੀ ਹੈ?
ਕਿੰਨੂੰ ਲਿਖਣੀ ਆ?
ਵੇਅਰ ਹਾਊਸ। ਚਲੋ ਠੀਕ ਹੈ।
ਬਾਕੀ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ ਕਿਸੇ ਤਰ੍ਹਾਂ ਦੀ?
ਠੀਕ ਹੈ।
ਠੀਕ ਹੈ ਮੰਤਰੀ ਸਾਹਿਬ।
ਸਰ, ਪੇਮੈਂਟ ਵਿਦਇਨ 24 ਆਵਰਸ ਕਰ ਰਹੇ ਹਾਂ।
ਹਾਂ ਹਾਂ
ਜਿਵੇਂ ਅੱਜ ਖਰੀਦ ਹੋਈ ਆ, ਤਾਂ ਅਸੀਂ ਆਲਮੋਸਟ ਸ਼ਾਮ ਤੱਕ ਸੋਚਦੇ ਵੀ ਇਹਨਾਂ ਦੀ ਕਲੀਅਰ ਨਹੀਂ ਤਾਂ ਨੈਕਸਟ ਡੇ
ਠੀਕ ਹੈ।
ਇੱਕ ਨਾ ਪ੍ਰੋਬਲਮ ਸਾਡੇ ਆ ਰਹੀ ਜੇ, ਇੱਕ ਇੱਕ ਏਕੜ ਦੀ ਆ ਰਹੀ ਆ, 20 ਕੁਇੰਟਲ ਸਿਰਫ ਚੜ ਰਹੀ ਆ। ਉਹ ਜਦ ਕਿ ਕਣਕ ਵਾਲਾ ਹੀ ਉਹਨਾਂ ਨੇ ਡਾਟਾ ਚੁੱਕ ਲਿਆ ਸਾਰਾ, 35 ਕੁਇੰਟਲ ਹੋਣਾ ਚਾਹੀਦਾ ਝੋਨੇ ਦਾ। ਉਹਦੀ ਪ੍ਰੋਬਲਮ ਆ ਰਹੀ ਪੋਰਟਲ ਦੇ ਉੱਪਰ, ਉਹ ਠੀਕ ਕਰਵਾਓ, ਨਹੀਂ ਤੇ ਉਹ ਦਿੱਕਤ ਹੋਣੀ ਕਿਉਂਕਿ ਜ਼ਮੀਨ ਘੱਟ।
ਇਹਨਾਂ ਨੇ ਇੱਕ farmer ਦੇ ਜਿੰਨੀ ਪੈਲੀ, ਜਿਵੇਂ ਉਹਨਾਂ ਦੀ ਜੀ ਜਿੱਦਾਂ 3 ਏਕੜ ਆ, ਇਹ ਇਹਨਾਂ ਦਾ ਪਿਛਲਾ ਡਾਟਾ ਚੁੱਕ ਲਿਆ ਵਾ, ਉਹਦੇ ਅਕੋਰਡਿੰਗ ਟੂ ਇਹਨਾਂ ਦੀ ਨਾ ਝਾੜ ਵੱਧ ਬਣਦਾ, ਪਰ ਇਹ ਚੁੱਕਦੇ ਥੋੜਾ ਜੀ।
ਫਰਕ ਕਿੰਨਾ? ਨਹੀਂ, ਫਰਕ ਕਿੰਨਾ ਗੈਪ ਕਿੰਨਾ?
ਫਰਕ ਮੇਰੇ ਖਿਆਲ ਕਿੰਨੇ ਕੁਇੰਟਲ ਦਾ?
15 ਕੁਇੰਟਲ ਦਾ ਏਕੜ ਦਾ, 15 ਕੁਇੰਟਲ ਦਾ ਸਰ ਜੀ।
ਜਿਵੇਂ 3 ਕਿੱਲਿਆਂ ਦਾ ਨਾ, ਇਹਨਾਂ 2 ਕਿੱਲਿਆਂ ਦਾ ਮਾਪ ਮਿਲੂਗਾ ਜੀ ਪੈਸੇ, 1 ਕਿੱਲੇ ਦਾ ਡਿਫਰੈਂਸ ਰਹਿ ਜਾਂਦਾ।
ਸਰ, ਲਾਸਟ ਈਅਰ 32 ਕੁਇੰਟਲ ਸੀਗਾ ਜੀ, ਇਸ ਸਾਲ 20 ਕੁਇੰਟਲ ਕਰਤਾ ਜੀ।
ਕਣਕ ਵਾਲਾ ਚੱਕ ਲਿਆ।
ਕਣਕ ਵਾਲਾ ਚੱਕ ਲਿਆ।
ਕਣਕ ਵਾਲੇ ਡਾਟਾ ਚੁੱਕ ਲਿਆ, ਡਾਟਾ ਨਹੀਂ ਅਪਡੇਟ
ਸਰ, ਬਿੱਲ ਨਹੀਂ ਪੂਰੇ ਪੈ ਰਹੇ, farmer ਨੂੰ ਪਰੇਸ਼ਾਨੀ ਆ ਰਹੀ ਜੀ।
ਕਿਹਨੂੰ ਕਹਿਣਾ?
ਇਹ ਤਾਂ ਫਿਰ ਐਸਰ ਉੱਪਰ ਹੀ ਗੱਲ ਕਰਨੀ ਸੈਕਟਰੀ ਸਾਹਿਬ ਨਾਲ ਜਾਂ ਆਪ ਜੀ ਜਾਂ ਆਪਣੇ ਪੱਧਰ ਤੇ ਕੈਬਨਿਟ ਲੈਵਲ ਤੇ ਕਰਨਾ ਪੈਣਾ ਸਰ, ਕਿਉਂਕਿ ਚੇਂਜ ਹੋਊਗਾ ਸਰ ਨੋਟੀਫਿਕੇਸ਼ਨ
32 ਕੁਇੰਟਲ ਹੋ ਜੇ ਨਾ ਤੇ ਮਸਲਾ ਹੱਲ ਹੋ ਜਾਂਦਾ।
ਟੋਟਲ
ਸਾਰੇ
ਸਾਰੇ ਆੜ੍ਹਤੀ ਇਹੀ ਕਹਿ ਰਹੇ ਕਿ ਲੈਂਡ ਮੈਪਿੰਗ ਘੱਟ ਹੋਈ ਯਾਰ, ਕਿ 20 ਕੁਇੰਟਲ ਹੋਈ ਹੈ। ਜੇ 32 ਹੋ ਗਈ ਸਰ ਫਿਰ
ਨਹੀਂ, ਇਹ ਆਪਣੇ ਡਿਪਾਰਟਮੈਂਟ ਦਾ ਕੰਮ ਨਹੀਂ ਹੈ।
ਸਾਰਾ ਐਗਰੀਕਲਚਰ, ਸਾਰੇ ਡਿਪਾਰਟਮੈਂਟ।
ਇਹ ਨਹੀਂ, ਐਗਰੀਕਲਚਰ ਦਾ ਕੰਮ ਹੈ।
ਜੀ ਸਰ, ਜੀ ਸਰ।
ਇਹ ਓਨਲੀ ਅੰਮ੍ਰਿਤਸਰ ਦਾ ਹੋਇਆ?
ਨਹੀਂ, ਸਾਰਾ ਹੀ ਹੋਏਗਾ।
ਸਾਰਾ ਆਲ ਓਵਰ ਪੰਜਾਬ ਦੀ ਪ੍ਰੋਬਲਮ।
ਸਾਰੇ ਪੰਜਾਬ ਦਾ ਹੈ।
All over
ਮੰਤਰੀ ਸਾਹਿਬ, ਇਸੇ ਸਾਲ ਹੋਇਆ ਪਿਛਲੇ।
ਇਹਨਾਂ ਦੀ ਸਾਡੀ ਟੋਟਲ 25% ਲਿਫਟਿੰਗ।
ਕਿੱਥੇ ਜੀ, ਦੱਸੋ ਮੈਨੂੰ। ਨਹੀਂ, ਕਿਤੇ ਤੇ ਲਿਫਟਿੰਗ ਹੋ ਰਹੀ ਹੈ?
ਸਰ, ਰੈਗੂਲਰ ਹੋਈ।
ਨਹੀਂ ਹੋ ਰਹੀ ਹੈ ਕਿਤੇ ਇਸ ਵੇਲੇ?
ਇਸ ਵੇਲੇ ਹੋ ਰਹੀ ਹੈ। ਅੱਛਾ, ਕਿਤੇ ਜਿੱਥੇ ਟਰੱਕ ਖੜਾ ਵਾ ਲਿਫਟਿੰਗ।
ਆ ਜਾਓ। ਕਿੱਥੇ ਹੋ ਰਹੀ ਹੈ? ਉੱਪਰ ਹੈ? ਉਹ ਹੋ ਰਹੀ ਹੈ।
ਉਧਰ ਸਾਹਮਣੇ ਜੀ। ਇਹ ਬਾਸਮਤੀ ਹੈ ਜੀ? ਹਾਂਜੀ, 1509 ਜੀ। 1509
ਬਾਸਮਤੀ ਜੀ।
ਹਾਂ।
ਇੱਕ ਨਾ ਪ੍ਰੋਬਲਮ ਆ, ਜਿਹੜੇ ਟੈਂਡਰ ਆ ਨਾ, ਜਿਹੜੇ ਠੇਕੇਦਾਰ ਆ, ਉਹ ਜਿਹੜੇ ਨਾ ਤਾਂ ਉਹਨਾਂ ਕੋਲ ਗੱਡੀਆਂ ਹੈਗੀਆਂ।
ਹਾਂ,
ਹਰ ਸਾਲ ਆੜ੍ਹਤੀਆਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਆ, ਐਰਕੀ ਨੂੰ ਉਹ ਪੋਜੀਸ਼ਨ ਹੀ ਆ ਤੇ
ਜਿਹੜਾ ਜਿਹੜਾ ਗੱਡੀਆਂ ਪ੍ਰੋਵਾਈਡ ਨਹੀਂ ਕਰਾਊਗਾ, ਉਸੇ ਵੇਲੇ ਉਹਦਾ ਰੱਦ ਕਰਾਂਗੇ।
ਆਹੋ ਜੀ, ਉੱਥੇ ਰੱਦ ਹੁੰਦਾ ਵਾ।
ਬਿਲਕੁਲ ਕਲੀਅਰ ਕੱਟ ਕਿਹਾ ਗਿਆ। ਜੇ ਕੰਮ ਲਿਆ ਫਿਰ ਕੰਮ ਕਰਾਵਾਂਗੇ ਆਪਾਂ। ਕੀ ਆ, ਠੀਕ ਹੋ? ਨਹੀਂ ਯਾਰ, ਨਹੀਂ, ਹੱਥ ਮਿਲਾਓ, ਹੱਥ ਮਿਲਾਓ, ਹੱਥ ਮਿਲਾਓ।
ਨਹੀਂ ਨਹੀਂ ਸਾਹਿਬ, ਕੋਈ ਨਹੀਂ।
ਕਿਹੜਾ ਪਿੰਡ ਹੈ?
ਕਿੱਦਾਂ ਸਹੀ ਚੱਲ ਰਿਹਾ ਤੁਹਾਡਾ?
ਠੱਠੀਆਂ। ਜਵਾਲਾ ਸਿੰਘ ਠੱਠੀਆਂ ਹੈ। ਗਦਰੀ ਬਾਬਿਆਂ ਦਾ ਪਿੰਡ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਬੂ ਜੀ, ਉਹੀ ਪਿੰਡ ਹੈ ਸਾਡਾ।
King of potato.
ਬਿਲਕੁਲ।
ਮੈਂ ਤਾਂ
ਮੰਤਰੀ ਸਾਹਿਬ ਨੇ ਬਹੁਤ ਕੰਮ ਕੀਤਾ ਜੀ।
ਇਹ ਕਿਵੇਂ, ਠੀਕ ਠਾਕ ਹੋ?
ਹਾਂਜੀ, ਬਿਲਕੁਲ।
ਠੀਕ ਚੱਲ ਰਿਹਾ ਕੰਮ?
ਹਾਂਜੀ।
ਕੋਈ ਦਿੱਕਤ ਤਾਂ ਨਹੀਂ?
ਨਹੀਂ ਸਰ।
ਕਿਵੇਂ ਫਿਰ, ਠੀਕ ਹੋ? ਅੱਛਾ, ਕਿੰਨੇ ਕਿੰਨੇ ਬੰਦੇ ਦਾ ਜੁੱਟ ਤੁਹਾਡਾ?
13 ਕੁ ਜਾਣੇ।
ਹੈ?
13 ਜਾਣੇ।
13?
ਹਾਂਜੀ।
ਤੇ ਕਿੰਨੀਆਂ ਗੱਡੀਆਂ ਭਰਦੇ ਹੋ?
ਦੋ ਤਿੰਨ ਭਰ ਦਿੰਦੇ।
ਦੋ ਤਿੰਨ, ਤਿੰਨ ਗੱਡੀਆਂ। ਇੱਕ ਗੱਡੀ ਤੇ ਕਿੰਨੇ ਬਣ ਜਾਂਦੇ ਆ?
ਬਣ ਜਾਂਦਾ
ਹੈ?
5-6 ਹਜ਼ਾਰ ਬਣਦਾ।
5-6 ਹਜ਼ਾਰ, 18,000 ਬਣਦਾ ਨਾ? 12। ਤੁਹਾਡੀ ਮਿਹਨਤ ਵੀ ਬਹੁਤ ਹੈ ਨਾ, ਸਖਤ ਕੰਮ ਹੈ।
ਹਾਂਜੀ।
ਹੈ ਐਮਐਲਏ ਸਾਹਿਬ?
ਜੀ ਸਰ।
ਧਰਤੀ ਦੇ ਜੇ ਕੋਈ ਦੇਵਤੇ ਹੈਗੇ ਆ ਤਾਂ ਉਹ ਮਜ਼ਦੂਰ ਨੇ।
ਬਿਲਕੁਲ ਜੀ, ਸਭ ਤੋਂ ਵੱਧ ਮਿਹਨਤ
ਇਹਨਾਂ ਤੋਂ ਵੱਡਾ ਦੇਵਤਾ ਕੋਈ ਨਹੀਂ। ਇਸੇ ਕਰਕੇ ਗੁਰੂ ਸਾਹਿਬਾਨ ਨੇ ਵੱਡੀਆਂ ਗੱਲਾਂ ਕਹੀਆਂ ਨਾ ਕਿਰਤੀਆਂ ਬਾਰੇ।
ਜੀ, ਸਰਕਲ
ਹਾਂ, ਸਖਤ ਕੰਮ ਆ ਤੁਹਾਡਾ, ਤੁਹਾਡੇ ਕੰਮ ਨੂੰ ਸਲਾਮ ਪਈ ਹੈ।
ਮਾਲਕ ਤੰਦਰੁਸਤੀ
ਇਹ ਕਿਹੜੇ ਸੈਲਰ ਦਾ ਹੈ? ਕਿਹਦੇ ਨਾਲ ਲਿੰਕ ਹੈ?
ਇਹ ਬਾਹਰ ਆਰਓ ਨਾ।
ਇਹ ਜੀ ਬਾਸਮਤੀ।
ਇਹ RO ਹੈ?
ਇਹ ਪ੍ਰਾਈਵੇਟ ਪਰਚੇਜ ਹੋਈ ਹੈ।
ਅੱਛਾ, ਠੀਕ ਹੈ।
ਉਹ ਬਾਸਮਤੀ ਦੇ
ਸਰ, ਅੱਜ ਰਈਆ ਦਾਣਾ ਮੰਡੀ ਪਹੁੰਚੋ ਪਹਿਲਾਂ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਲੱਗੇ ਨੇ?
ਬਿਲਕੁਲ, ਅੱਜ ਮੈਂ ਇੱਕ ਵਾਰ ਫਿਰ ਰਈਆ ਦੀ ਮੰਡੀ ਦੇ ਅੰਦਰ ਆਇਆ। ਸੋ ਬੜੀ ਇਤਿਹਾਸਕ ਮੰਡੀ ਹੈ, ਬੜੀ ਵੱਡੀ ਮੰਡੀ ਹੈ। ਸੋ ਮੇਰੇ ਨਾਲ ਸਾਡੇ ਐਮਐਲਏ ਟੌਂਗ ਸਾਹਿਬ ਬਾਬੇ ਬਕਾਲੇ ਤੋਂ ਔਰ ਸਾਡੇ ਫੂਡ ਸਪਲਾਈ ਦੇ ਸਮਸਤ ਅਧਿਕਾਰੀ ਸਾਹਿਬਾਨ, ਐਸਡੀਐਮ ਬਾਬਾ ਬਕਾਲਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਇਸ ਪੈਡੀ ਸੀਜ਼ਨ ਨੂੰ ਲੈ ਕੇ, ਪ੍ਰੋਕਿਉਰਮੈਂਟ ਨੂੰ ਲੈ ਕੇ ਬਹੁਤ ਕਲੀਅਰ ਕੀਤਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪੰਜਾਬ ਦੀ ਮੰਡੀ 'ਚ ਪ੍ਰੋਕਿਉਰਮੈਂਟ ਨਾਲ ਜੁੜੀ ਕਿਸੇ ਵੀ ਫੈਕਲਟੀ ਨੂੰ ਨਾ ਆਵੇ, ਚਾਹੇ ਉਹ ਸਾਡੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਮਿਲਰ ਨੇ, ਆੜ੍ਹਤੀ ਨੇ। ਸੋ ਆਲਮੋਸਟ ਪ੍ਰਬੰਧ ਜਿਹੜੇ ਆ ਉਹ ਸਰਕਾਰ ਨੇ ਕੀਤੇ ਆ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ 2,56,000 MT ਝੋਨਾ ਜਿਹੜਾ ਪਹੁੰਚਿਆ ਔਰ 2,41,000 MT ਜਿਹੜਾ ਖਰੀਦਿਆ ਜਾ ਚੁੱਕਿਆ ਔਰ ਇਹਦਾ ਜਿਹੜਾ ਬਣਦਾ ਭੁਗਤਾਨ ਆ ਕਿਸਾਨ ਦੇ ਖਾਤੇ 'ਚ 444 ਕਰੋੜ ਰੁਪਈਆ, ਉਹ ਵੀ ਕੀਤਾ ਜਾ ਚੁੱਕਿਆ। ਸੋ 24-24 ਘੰਟੇ ਦੇ ਅੰਦਰ ਖਰੀਦ ਤੋਂ ਬਾਅਦ ਕਿਸਾਨ ਦੇ ਖਾਤੇ 'ਚ ਪੇਮੈਂਟ ਪਾਣੀ, ਜੋ ਮਾਨਯੋਗ ਮੁੱਖ ਮੰਤਰੀ ਜੀ ਦਾ ਵਾਅਦਾ, ਉਹਨੂੰ ਅਮਲ 'ਚ ਲਿਆਂਦਾ ਜਾ ਰਿਹਾ। ਸੋ ਲਗਾਤਾਰ ਜਿਹੜਾ ਆ ਉਹ ਪ੍ਰੋਕਿਉਰਮੈਂਟ ਨੂੰ ਲੈ ਕੇ ਸੀਜ਼ਨ ਪੀਕ ਤੇ ਜਾ ਰਿਹਾ। ਭਾਵੇਂ ਪੰਜਾਬ ਦੇ ਅੰਦਰ ਹੜ੍ਹਾਂ ਦੇ ਕਾਰਨ ਥੋੜ੍ਹੀ ਜਿਹੜੀ ਉਹ ਨਮੀ ਵਧਣ ਕਰਕੇ ਕਹਿ ਲਓ ਜਾਂ ਮੀਂਹ ਕਰਕੇ ਕਹਿ ਲਓ, ਪਸੜ ਕੇ ਆ ਰਿਹਾ ਝੋਨਾ, ਪਰ ਕਿਉਂਕਿ ਵੱਡਾ ਨੁਕਸਾਨ ਵੀ ਪੰਜਾਬ ਦਾ ਹੋਇਆ, ਸੋ ਸਾਨੂੰ 172 ਲੱਖ MT ਦਾ ਟਾਰਗੇਟ ਮਿਲਿਆ ਕੇਂਦਰੀ ਪੂਲ ਦੇ ਲਈ ਔਰ ਅਸੀਂ 190 ਲੱਖ MT ਦਾ ਜਿਹੜਾ ਇੰਤਜ਼ਾਮ ਕੀਤਾ। CCL ਸਤੰਬਰ ਦੀ ਸਾਨੂੰ 15,000 ਕਰੋੜ ਰੁਪਈਆ ਮਿਲ ਗਈ ਸੀਗੀ ਔਰ ਅਕਤੂਬਰ ਦੀ 27,000 ਕਰੋੜ ਰੁਪਈਆ CCL ਵੀ ਸਾਡੇ ਕੋਲ ਹੈ, ਬਾਰਦਾਨਾ ਸਾਡੇ ਕੋਲ 100% ਹੈਗਾ। ਸੋ ਇਹਨਾਂ ਦਿਨਾਂ ਦੇ ਦੌਰਾਨ ਸਾਡੇ ਤਮਾਮ ਅਧਿਕਾਰੀ ਸਾਹਿਬਾਨ ਉਹ ਲਗਾਤਾਰ ਆਪਣੇ ਆਪਣੇ ਜਿੱਥੇ ਡਿਊਟੀਆਂ ਤੇ ਲੱਗੀਆਂ ਉਹਦੇ ਉੱਤੇ ਪਹਿਰਾ ਦੇ ਰਹੇ ਆ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰੂੰਗਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਫਿਕਰਮੰਦੀ ਕਰਨ ਦੀ ਲੋੜ ਨਹੀਂ। ਮਾਨ ਸਾਹਿਬ ਦਾ ਜਿਹੜਾ ਉਹ ਵਾਅਦਾ, ਕੱਲਾ ਕੱਲਾ ਦਾਣਾ ਚੱਕਾਂਗੇ 2399 ਰੁਪਏ MSP ਦੇ ਮੁਤਾਬਕ। ਬਸ ਇੱਕੇ ਬੇਨਤੀ ਕਰਾਂਗੇ ਵੀ ਆਪਣੀ ਫਸਲ ਨੂੰ ਥੋੜ੍ਹਾ ਜਿਹਾ ਸਵਾਰ ਕੇ ਲੈ ਕੇ ਆਣ ਕਿ ਤੁਹਾਨੂੰ ਮੰਡੀ 'ਚ ਆ ਕੇ ਕੋਈ ਤੁਹਾਡਾ ਟਾਈਮ ਵੇਸਟ ਨਾ ਹੋਵੇ। ਸੋ ਉਮੀਦ ਕਰਦੇ ਹਾਂ ਵੀ ਜਿਹੜਾ ਸੀਜ਼ਨ ਹੈ ਪੈਡੀ ਦਾ, ਭਾਵੇਂ ਹੜ੍ਹ ਨੇ, ਮੀਂਹ ਨੇ ਬਹੁਤ ਵੱਡਾ ਪੰਜਾਬ ਦੇ ਪਿੰਡੇ ਤੇ ਪੀੜਾਂ ਦਾ ਪਰਾਗਾ ਸੁੱਟਿਆ ਕੁਦਰਤ ਨੇ, ਪਰ ਇਹ ਪੰਜਾਬੀ ਆ, ਬਾਬੇ ਨਾਨਕ ਦੀ ਧਰਤੀ ਆ, ਇਹ ਹਮੇਸ਼ਾ ਡਿੱਗੀ ਵੀ ਆ ਤੇ ਪੈਰਾਂ ਸਿਰ ਖੜਦੀ ਵੀ ਆ। ਸੋ ਅਸੀਂ ਵਿਪਰੀਤ ਸਥਿਤੀਆਂ ਦੇ ਬਾਵਜੂਦ ਇਸ ਪ੍ਰੋਕਿਉਰਮੈਂਟ ਨੂੰ ਲੈ ਕੇ ਪੂਰੇ ਅਲਰਟ ਆ ਔਰ ਅਸੀਂ ਕੁਦਰਤ ਅੱਗੇ ਵੀ ਅਰਦਾਸ ਕਰਦੇ ਹਾਂ ਵੀ ਕਿਰਪਾ ਰਵੇ ਮੌਸਮ ਦੀ ਔਰ ਇਹ ਸੀਜ਼ਨ ਵੀ ਜਿਹੜਾ ਆ ਸਾਰੇ ਲੋਕਾਂ ਲਈ ਵਧੀਆ ਸਾਬਤ ਹੋਊਗਾ ਪੰਜਾਬ ਦੇ ਅੰਦਰ।
ਸਰ, ਮਜ਼ਦੂਰ ਇਸ ਤਰ੍ਹਾਂ ਦੀ ਸਮੱਸਿਆ ਉਹਨਾਂ ਦੀ ਤੁਹਾਨੂੰ ਸੁਣਨ ਨੂੰ?
ਨਹੀਂ, ਬਿਲਕੁਲ, ਅਸੀਂ ਤਾਂ ਮਜ਼ਦੂਰਾਂ ਦੇ ਵੀ ਜਿਹੜੇ ਇਸ਼ੂ ਨੇ, ਲਗਾਤਾਰ ਇਹਨਾਂ ਦੀਆਂ ਯੂਨੀਅਨਾਂ ਸਾਨੂੰ ਮਿਲਦੀਆਂ ਰਹਿੰਦੀਆਂ ਨੇ। ਮੈਨੂੰ ਉੱਥੇ ਚੰਡੀਗੜ੍ਹ ਦੇ ਅੰਦਰ ਪਿਛਲੇ ਸਮੇਂ 'ਚ ਇਹਨਾਂ ਦੇ ਰੇਟ ਵੀ ਰਿਵਾਈਜ਼ ਕੀਤੇ ਸੀਗੇ ਅਸੀਂ, ਕਿਉਂਕਿ ਬੜਾ ਸਖਤ ਕੰਮ ਕਰਦੇ ਨੇ। ਤੁਸੀਂ ਦੇਖਿਆ 37 ਕਿਲੋ ਦੀ ਬੋਰੀ ਲੈ ਕੇ ਟਰੱਕ ਦੇ